ਸਾਈਂ ਮੀਆਂ ਮੀਰ ਬਾਰੇ ਲਿਖਤੀ ਰੂਪ ਦੇ ਵਿੱਚ ਕਿਤੇ ਕੋਈ ਰਿਕਾਰਡ ਨਹੀਂ ਹੈ ਕਿ ਉਹਦੇ ਤੋਂ ਨੀਂਹ ਰਖਵਾਈ ਹੈ। ਪਹਿਲਾਂ ਇਦੋਂ ਵੱਡਾ ਕੇਂਦਰੀ ਸਥਾਨ ਸੀ ਗੋਇੰਦਵਾਲ। ਅੰਮ੍ਰਿਤ ਤਾਂ ਸਾਡੇ ਵਾਸਤੇ ਗੁਰਬਾਣੀ ਹੈ। ਗੁਰਬਾਣੀ ਨੇ ਸਾਨੂੰ ਕਿਹਾ ਕਿ ਪ੍ਰਮਾਤਮਾ ਦਾ ਨਾਮ ਅੰਮ੍ਰਿਤ ਹੈ ਅਤੇ ਗੁਰਬਾਣੀ ਅੰਮ੍ਰਿਤ ਹੈ। ਜੀ ਗੁਰੂ ਸਾਹਿਬ ਨੇ ਗੁਰਦੁਆਰੇ ਸਿੱਖਿਆ ਕੇਂਦਰ ਬਣਾਏ ਸੀ, ਨਾ ਕਿ ਪੂਜਾ ਕੇਂਦਰ ਬਣਾਏ ਸੀ।
ਬਾਬਾ ਬੰਤਾ ਸਿੰਘ ਜੀ ਕਹਿ ਰਹੇ ਨੇ ਕਿ ਦਰਬਾਰ ਸਾਹਿਬ ਸ੍ਰੀ Amritsar ਸਾਹਿਬ ਦੀ ਜਿਹੜਾ ਨੀਂਹ ਹੈ, ਉਹ ਸਾਈਂ ਮੀਆਂ ਮੀਰ ਜੀ ਨਹੀਂ ਰੱਖੀ ਨਹੀਂ ਰੱਖੀ ਉਹ ਉੱਥੇ ਮੌਜੂਦ ਸੀਗੇ ਪਰ ਉਹਨਾਂ ਨੇ ਨੀਂਹ ਨਹੀਂ ਰੱਖੀ। ਤੁਹਾਡਾ ਇਹ ਤੇ ਕੀ ਮਤ ਹੈ? ਦਰਬਾਰ ਸਾਹਿਬ ਸ੍ਰੀ Amritsar ਸਾਹਿਬ ਦੀ ਨੀਂਹ ਕਿਹਨੇ ਰੱਖੀ ਹੈ?
ਅੱਜ ਤੱਕ ਕੋਈ ਸਪਸ਼ਟ ਲਿਖਤ ਸਾਡੇ ਕੋਲੇ ਨਹੀਂ ਹੈ।
ਹੂੰ
ਸਾਈਂ ਮੀਆਂ ਮੀਰ ਦੇ ਚੇਲੇ ਅਖਵਾਉਣ ਵਾਲੇ ਇਹ ਵੀ ਕਹਿੰਦੇ ਨੇ ਕਿ ਗੁਰੂ ਅਰਜਨ ਸਾਹਿਬ ਮਾਲਾ ਪਹਿਨਦੇ ਸੀ, ਸਾਡੇ ਵੱਡੇ ਵਡੇਰੇ ਸਾਈਂ ਮੀਆਂ ਮੀਰ ਨੂੰ ਉਹਨਾਂ ਨੇ ਉਹ ਮਾਲਾ ਦਿੱਤੀ ਸੋਨੇ ਦੀ, ਆਹ ਦੇਖੋ ਸਾਡੇ ਕੋਲੇ ਹੈਗੀ ਹੈ।
ਹੂੰ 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 ਹੂੰ
ਇਹ ਸਾਰਾ ਇੱਕ ਲੋਕਾਂ ਕੋਲੋਂ ਉਗਰਾਹੀ ਕਰਨ ਦਾ ਸਾਧਨ ਤਾਂ ਹੈਗਾ।
ਹੂੰ
ਸਾਈਂ ਮੀਆਂ ਮੀਰ ਬਾਰੇ ਲਿਖਤੀ ਰੂਪ ਦੇ ਵਿੱਚ ਕਿਤੇ ਕੋਈ ਰਿਕਾਰਡ ਨਹੀਂ ਹੈ ਕਿ ਉਹਦੇ ਤੋਂ ਨੀਂਹ ਰਖਵਾਈ ਹੈ।
ਹੂੰ
ਇਹ ਮਗਰੋਂ ਜਿਹਦੇ ਹੱਕ 'ਚ ਜਿਨ੍ਹਾਂ ਨੂੰ ਲੱਗਦਾ ਕਿ ਰਖਵਾਉਣੀ ਕਹਿਣਾ ਠੀਕ ਹੈ, ਉਹ ਕਹਿੰਦੇ ਨੇ ਹਾਂ ਰਖਵਾਈ ਹੈ।
ਹੂੰ
ਜਿਹਨੂੰ ਲੱਗਦਾ ਇਹ ਗਲਤ ਹੈ, ਉਹ ਕਹਿੰਦਾ ਨਹੀਂ ਰਖਵਾਈ।
ਹੂੰ।
ਕੋਈ ਲਿਖਤੀ ਰੂਪ ਰਿਕਾਰਡ ਇਸ ਗੱਲ ਦਾ ਅੱਜ ਤੱਕ ਨਹੀਂ ਮਿਲਦਾ ਕਿਤੇ ਵੀ।
ਤੇ ਜੇ ਆਪਾਂ Guru Ramdas ji ਦੀ ਗੱਲ ਕਰ ਲਈਏ, ਉਹਨਾਂ ਨੇ Amritsar ਸਾਹਿਬ ਵਸਾਇਆ, Amritsar ਸ਼ਹਿਰ ਵਸਾਇਆ, ਤੇ ਇਹ ਇਹਦੇ ਬਾਰੇ ਤਾਂ ਪ੍ਰਮਾਣ ਮਿਲਦੇ ਨੇ, ਤੇ ਜੇ ਦਰਬਾਰ ਸਾਹਿਬ ਬਾਰੇ ਪ੍ਰਮਾਣ ਕਿਉਂ ਨਹੀਂ ਮਿਲ ਰਹੇ?
ਹੂੰ ਹਾਂਜੀ। ਇਹ ਜਿਹੜੀ ਇਹ ਨਿਉ ਰੱਖਣ ਦਾ ਮਸਲਾ ਹੈ, ਐਡਾ ਵੱਡਾ ਜਿਹੜਾ ਅੱਜ ਇਹਨੂੰ ਮਹਾਨ ਅਸਥਾਨ ਬਣਾਤਾ, ਅਸਲ ਦੇ ਵਿੱਚ ਇਹ ਮਹਾਨ ਕਿਵੇਂ ਬਣਿਆ?
ਹਾਂਜੀ। ਜੀ। ਜੀ।
ਪਹਿਲਾਂ ਇਦੋਂ ਵੱਡਾ ਕੇਂਦਰੀ ਸਥਾਨ ਸੀ ਗੋਇੰਦਵਾਲ, ਤੇ ਗੋਇੰਦਵਾਲ ਪਹਿਲਾਂ ਗੁਰੂ ਨਾਨਕ ਸਾਹਿਬ ਵੀ ਉੱਥੋਂ ਦੀ ਲੰਘੇ ਹੈ ਤੇ ਗੁਰੂ ਅੰਗਦ ਸਾਹਿਬ ਵੀ ਉੱਥੇ ਆਏ ਹੈ ਜਗ੍ਹਾ ਦੇਖ ਕੇ ਘੁੰਮ ਕੇ, ਤੇ ਗੁਰੂ ਅਮਰਦਾਸ ਸਾਹਿਬ ਦੀ ਉੱਥੇ ਜ਼ਿੰਮੇਵਾਰੀ ਲਾਈ ਹੈ ਕਿ ਤੁਸੀਂ ਇੱਥੇ ਨਗਰ ਵਸਾਓ, ਤੇ ਕਿਉਂਕਿ ਪਾਣੀ ਦਾ ਸਾਧਨ ਇੱਥੇ ਖੁੱਲ੍ਹਾ ਆਪਾਂ ਨੂੰ ਮਿਲ ਜਾਂਦਾ ਹੈ, ਤੇ ਉੱਥੇ ਉਹਨਾਂ ਨੇ ਵਸਾ ਲਿਆ ਤੇ ਉਹ ਬਹੁਤ ਜ਼ਿਆਦਾ ਅੱਗੇ ਤੋਂ ਅੱਗੇ ਪ੍ਰਫੁੱਲਤ ਹੁੰਦਾ ਰਿਹਾ।
ਜੀ। ਜੀ। ਹੂੰ
ਤੇ ਚੌਥੇ ਪਾਤਸ਼ਾਹ ਵੀ ਇੱਥੇ ਰਹੇ ਤੇ ਪੰਜਵੇਂ ਪਾਤਸ਼ਾਹ ਵੀ ਆਏ, ਸਾਰਾ ਹੋਇਆ। ਅਸਲ 'ਚ ਗੱਲ ਕੀ ਹੈ, ਜਦੋਂ ਅੰਗਰੇਜ਼ਾਂ ਨੇ ਪੁਲ ਬਣਾਇਆ ਦਰਿਆਵਾਂ ਦੇ ਉੱਤੇ, ਤਾਂ ਉਦੋਂ ਉਹਨਾਂ ਨੇ ਇਸ ਰਸਤੇ ਨੂੰ ਛੱਡ ਕੇ ਉਧਰ ਲੁਧਿਆਣਾ ਜਲੰਧਰ ਦੇ ਵਿੱਚੋਂ ਦੀ Amritsar ਨੂੰ ਜਾਣ ਵਾਲੀ ਸੜਕ ਬਣਾ ਦਿੱਤੀ, ਰਸਤੇ 'ਚ ਪੁਲ ਬਣਾ ਦਿੱਤੇ ਦਰਿਆਵਾਂ ਤੇ। ਤੇ ਆਵਾਜਾਈ ਜਦੋਂ ਦੂਜੇ ਪਾਸੇ ਦੀ ਹੋ ਗਈ ਤਾਂ ਇਹਦੇ ਗੋਇੰਦਵਾਲ ਨੂੰ ਜੇ ਕੋਈ ਆਉਂਦਾ ਤਾਂ ਇੱਥੇ ਕਿਸ਼ਤੀਆਂ ਲਾ ਕੇ ਬੜੇ ਔਖੇ ਹੋ ਕੇ ਦਰਿਆ ਦੇ ਵਿੱਚੋਂ ਦੀ ਆਰ ਪਾਰ ਲੰਘਣਾ ਪੈਂਦਾ ਸੀ, ਤੇ ਇਸ ਕਰਕੇ ਲੋਕਾਂ ਦੀ ਆਵਾਜਾਈ ਇੱਧਰ ਦੀ ਘਟ ਗਈ। ਉਹ ਸੜਕ ਦੇ ਰਾਹੀਂ ਜਿੱਧਰ ਰਾਹ ਸਾਫ਼ ਸੁਥਰਾ ਸੀ, ਪੁਲ ਬਣੇ ਹੋਏ ਸੀ, ਉਹ ਸਿੱਧੇ ਲੋਕੀ Amritsar ਨੂੰ ਜਾਣ ਲੱਗ ਪਏ। ਇਸ ਕਰਕੇ ਗੋਇੰਦਵਾਲ ਦੀ ਜਿਹੜੀ ਆ ਲੋਕਾਂ ਦੇ ਨਜ਼ਰਾਂ 'ਚ ਮਹੱਤਤਾ, ਆਣਾ ਜਾਣਾ ਘਟ ਗਿਆ ਤੇ Amritsar ਦਾ ਵੱਧ ਗਿਆ। ਤਾਂ ਉਸ ਤੋਂ ਬਾਅਦ ਛੇਵੇਂ ਪਾਤਸ਼ਾਹ Amritsar ਤੋਂ ਚਲੇ ਗਏ, ਕਿਉਂਕਿ ਦੁਸ਼ਮਣ ਦਾ ਖਤਰਾ ਸੀ ਹਮਲੇ ਕਰਨ ਦਾ, ਲੜਾਈ ਹੋ ਚੁੱਕੀ ਹੋਈ ਸੀ। ਉਹ ਮੁੜ ਕੇ ਦਰਬਾਰ ਸਾਹਿਬ ਨਹੀਂ ਆਏ। ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਨਹੀਂ ਆਏ। ਨੌਵੇਂ ਪਾਤਸ਼ਾਹ ਆਏ ਸੀ ਤਾਂ ਇੱਥੋਂ ਦੇ ਪੁਜਾਰੀਆਂ ਨੇ ਅੰਦਰ ਨਹੀਂ ਵੜਨ ਦਿੱਤੇ। ਦਸਵੇਂ ਪਾਤਸ਼ਾਹ ਇੱਥੇ ਨਹੀਂ ਆਏ ਤਾਂ ਕੀ ਫਿਰ ਦਰਬਾਰ ਸਾਹਿਬ ਦੀ ਜਿਹੜੀ ਅਹਿਮੀਅਤ ਹੈ ਉਹ ਕਿੰਨੀ ਕੁ ਗਿਣੀਏ? ਇਹ ਤਾਂ ਜਦੋਂ ਇਹਨਾਂ ਨੇ ਪੁਜਾਰੀਆਂ ਨੇ, ਇਹ ਅਸਲ ਦੇ ਵਿੱਚ ਪੰਜਾਬ ਦਾ ਇੱਕ ਜਿਹੜਾ ਮਹੱਤਵਪੂਰਨ ਕੇਂਦਰੀ ਸਥਾਨ ਬਣ ਗਿਆ, ਲਾਹੌਰ ਦੇ ਨੇੜੇ ਸੀ ਤੇ ਇਹਨਾਂ ਨੂੰ ਲੱਗਿਆ ਕਿ ਇੱਥੇ ਭੇਟਾ ਪੂਜਾ ਚੜ੍ਹਾਵਾ ਬਹੁਤ ਆਉਂਦੀ ਹੈ। ਹੁਣ ਜਿਹੜਾ ਇੱਕ ਸਥਾਨ ਇੰਨਾ ਪ੍ਰਸਿੱਧ ਹੋ ਗਿਆ ਤੇ ਉਹਨੂੰ ਆਪਾਂ ਇਸੇ ਤਰ੍ਹਾਂ ਅਨੇਕਾਂ ਕਰਾਮਾਤੀ ਕਹਾਣੀਆਂ ਜੋੜ-ਜੋੜ ਕੇ ਗੁਰੂ ਸਾਹਿਬ ਦੇ ਨਾਲ, ਸਿੱਖਾਂ ਦੇ ਨਾਲ, ਬਾਬਾ ਦੀਪ ਸਿੰਘ ਤੇ ਬਾਬਾ ਬੁੱਢਾ ਜੀ ਉਹਨਾਂ ਨਾਲ ਜੋੜ-ਜੋੜ ਕੇ ਇਹਦਾ ਪ੍ਰਚਾਰ ਕਰੀਏ। ਉਹਨਾਂ ਝੂਠੀਆਂ ਕਹਾਣੀਆਂ ਇੱਥੋਂ ਤੱਕ ਇੱਥੇ ਦੁੱਖ ਭੰਜਨੀ ਬੇਰੀ ਵੀ ਬਣਾ ਦਿੱਤੀ ਤੇ ਸਰੋਵਰ ਹੈ ਜਿਹੜਾ ਉਹ ਪਾਣੀ ਦੀ ਥਾਂ ਤੇ ਅੰਮ੍ਰਿਤ ਸਰੋਵਰ ਬਣਾ ਦਿੱਤਾ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਅੰਮ੍ਰਿਤ ਦੇ ਸਰੋਵਰ ਦੇ ਵਿੱਚ ਕਦੇ ਕੋਈ ਨਹਾਉਂਦਾ ਵੀ ਹੁੰਦਾ, ਕਦੇ ਮੱਛੀਆਂ ਵੀ ਵਿੱਚ ਹੁੰਦੀਆਂ ਨੇ, ਕਦੇ ਜਾਲੇ ਵੀ ਪੈਂਦੇ ਹੁੰਦੇ ਨੇ। ਇਹ ਰਾਵੀ ਦਰਿਆ ਦੇ ਵਿੱਚੋਂ ਇਹਦੇ 'ਚ ਪਾਣੀ ਆਉਂਦਾ, ਅੰਡਰਗਰਾਉਂਡ ਪਾਈਪਲਾਈਨ ਲੱਗੀ ਹੋਈ ਹੈ, ਤੇ ਕਦੀ ਇਸ ਤਰ੍ਹਾਂ ਅੰਮ੍ਰਿਤ ਕਿਤੋਂ ਇੱਦਾਂ ਆਉਂਦਾ ਹੁੰਦਾ? ਅੰਮ੍ਰਿਤ ਤਾਂ ਸਾਡੇ ਵਾਸਤੇ ਗੁਰਬਾਣੀ ਹੈ। ਗੁਰਬਾਣੀ ਨੇ ਸਾਨੂੰ ਕਿਹਾ ਕਿ ਪ੍ਰਮਾਤਮਾ ਦਾ ਨਾਮ ਅੰਮ੍ਰਿਤ ਹੈ ਅਤੇ ਗੁਰਬਾਣੀ ਅੰਮ੍ਰਿਤ ਹੈ। ਤੁਸੀਂ ਅੰਮ੍ਰਿਤ ਅੰਦਰ ਵਸਾ ਕੇ, ਗੁਣਾਂ ਨੂੰ ਧਾਰਨ ਕਰਕੇ ਅੰਮ੍ਰਿਤ ਵਰਗਾ ਆਪਣਾ ਜੀਵਨ ਬਣਾਓ। ਇਹ ਗੱਲਾਂ ਭੁਲਾਤੀਆਂ। ਦਰਬਾਰ ਸਾਹਿਬ ਦੀ ਜਿਹੜੀ ਪੁਜਾਰੀਆਂ ਨੇ ਅਹਿਮੀਅਤ ਇੰਨੀ ਬਣਾਈ ਹੈ, ਇੰਨਾ ਕੁਝ ਵੀ ਨਹੀਂ ਸੀ। ਗੁਰੂ ਸਾਹਿਬ ਨੇ ਗੁਰਦੁਆਰੇ ਸਿੱਖਿਆ ਕੇਂਦਰ ਬਣਾਏ ਸੀ, ਨਾ ਕਿ ਪੂਜਾ ਕੇਂਦਰ ਬਣਾਏ ਸੀ। ਅੱਜ ਦਰਬਾਰ ਸਾਹਿਬ ਪੂਜਾ ਕੇਂਦਰ ਬਣਿਆ ਹੋਇਆ। ਇੱਕ ਕਰੋੜ ਰੁਪਈਏ ਦੇ ਹਰ ਰੋਜ਼ ਉੱਥੇ ਰੁਮਾਲੇ ਚੜ੍ਹਦੇ ਨੇ, ਇੱਕ ਕਰੋੜ ਰੁਪਈਏ ਦੇ ਨੇੜੇ ਨੇੜੇ ਰੋਜ਼ ਉੱਥੇ ਭੇਟਾ ਦੌਲਤ ਪੈਸਾ ਚੜ੍ਹਦਾ ਤੇ ਹੋਰ ਜਿਹੜੇ ਚੰਦੋਏ ਚਾਨਣੀਆਂ ਤੇ ਕਿੰਨਾ ਕੁਝ ਚੜ੍ਹਦਾ। ਜੇ ਇਹਦੀ ਉਹ ਇੰਨੀ ਵਡਿਆਈ ਨਹੀਂ ਕਰਨਗੇ ਪੁਜਾਰੀ ਤਬਕਾ ਕਿ ਫਲਾਣੇ ਨੇ ਨੀਂਹ ਰੱਖੀ, ਉਹਨੇ ਆ ਇੱਥੇ ਦੁੱਖ ਦੂਰ ਹੋ ਗਿਆ, ਇੱਥੇ ਕੋਹੜ ਦੂਰ ਹੋ ਗਿਆ, ਉਹਦੀਆਂ ਅੱਖਾਂ ਠੀਕ ਹੋ ਗਈਆਂ। ਇਹ ਸਾਰੇ ਜਿਹੜੇ ਲੋਕ ਨੇ ਇਹੋ ਜਿਹੀਆਂ ਕਹਾਣੀਆਂ ਪਾ ਕੇ ਲੋਕਾਂ ਦੇ ਬੋਝੇ ਚੋਂ ਪੈਸੇ ਕਢਵਾ ਕੇ ਆਪਣੇ ਬੋਝੇ ਭਰ ਰਹੇ ਨੇ ਤੇ ਦੌਲਤ ਨੂੰ ਲੁੱਟ ਕੇ ਖਾ ਰਹੇ ਨੇ। ਲੋਕ ਭਲਾਈ ਤੇ ਇਹ ਪੈਸਾ ਨਹੀਂ ਲੱਗ ਰਿਹਾ।